कहीं ना कहीं जिस तरीके से मांग उठने लगी है कि सुखबीर सिंह बादल को कहीं ना कहीं अध्यक्ष पद से हटाया जाए, इस पर आप क्या कहेंगे?
ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਕਣਾ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਹੈ, ਕਿਉਂਕਿ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ।
कहीं ना कहीं जिस तरीके से मांग उठने लगी है कि सुखबीर सिंह बादल को कहीं ना कहीं अध्यक्ष पद से हटाया जाए, इस पर आप क्या कहेंगे?
ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਕਣਾ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਹੈ, ਕਿਉਂਕਿ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ।
कहीं ना कहीं जिस तरीके से मांग उठने लगी है कि सुखबीर सिंह बादल को कहीं ना कहीं अध्यक्ष पद से हटाया जाए, इस पर आप क्या कहेंगे?
ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਕਣਾ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ, ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ। ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ ਹੈ, ਕਿਉਂਕਿ ਇੱਕ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ।